ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਤੇ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਇਸੇ ਕੜੀ ਤਹਿਤ pathankot ਪੁਲਿਸ ਨੇ ਨਸ਼ਾ ਤਸਕਰੀ ਦੇ ਵਿੱਚ ਸ਼ਾਮਿਲ ਇੱਕ ਵਿਅਕਤੀ ਨੂੰ ਕਾਬੂ ਕੀਤਾ। ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਮੁਲਜ਼ਮਾਂ ਦੀ ਪੁਲਿਸ ਨੇ ਜਾਇਦਾਦ ਵੀ ਜਿਹੜੀ ਹੈ ਜ਼ਬਤ ਕੀਤੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਐਨਡੀਪੀਐਸ ਦੇ ਇੱਕ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਦੋਸ਼ੀ ਦੀ ਜਾਇਦਾਦ ਨੂੰ ਜ਼ਬਤ ਕਰ ਦਿੱਤਾ ਗਿਆ। ਦੋਸ਼ੀ ਨਸ਼ਾ ਤਸਕਰ ਦੀ ਜਾਇਦਾਦ ਦੇ ਵਿੱਚੋਂ ਦੋ ਪਲਾਟ, ਇੱਕ ਮਕਾਨ ਅਤੇ ਦੋ ਦੁਕਾਨਾਂ ਨੂੰ ਸੀਲ ਕਰ ਦਿੱਤਾ ਗਿਆ। ਦੋਸ਼ੀ ਦੀ ਜਾਇਦਾਦ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਅਟੈਚ ਕੀਤੀ ਗਈ ਜਾਇਦਾਦ ਦੇ ਵਿੱਚ ਥਾਰ ਦੀ ਗੱਡੀ ਵੀ ਜ਼ਬਤ ਕੀਤੀ ਗਈ ਹੈ। ਸੋ ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਹੋਰ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਦੋ ਹਜ਼ਾਰ ਪੰਦਰਾਂ ਵਿੱਚ ਥਾਣਾ ਸੁਜਾਨਪੁਰੇ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਛੇ ਸੌ ਗ੍ਰਾਮ ਜਿਹੜਾ ਇੰਟੌਕਸੀਕੈਂਟ ਪਾਊਡਰ, ਕੰਟਰਾਬੈਂਡ ਜਿਹੜਾ ਸਬਸਟੈਂਸ ਹੁੰਦਾ ਐਨਡੀਪੀਐਸ ਐਕਟ, ਉਹਦਾ ਪਰਚਾ ਦਰਜ ਹੋਇਆ ਸੀ। ਉਹਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਗਈ ਔਰ ਉਸ ਐਕਟ ਦੇ ਵਿੱਚ ਇੱਕ ਧਾਰਾ ਹੈ ਅਠਾਹਠ ਐਫ। ਉਸ ਧੰਦੇ ਦੌਰਾਨ ਉਸ ਜਿਹੜਾ ਇਲਿਕ ਇਲੀਗਲ ਕੰਮ ਹੈਗਾ ਐਨਡੀਪੀਐਸ ਐਕਟ ਦਾ, ਉਹਦੇ ਵਿੱਚ ਜੋ ਵੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੁੰਦੀ ਹੈ, ਉਹਦੇ ਵਿੱਚ ਜਿਹੜਾ ਕੰਪੀਟੈਂਟ ਅਥਾਰਟੀ ਹੈ, ਐਨਡੀਪੀਐਸ ਐਕਟ ਦੇ ਰੂਲਿੰਗ ਮੁਤਾਬਕ ਇਹ ਕੰਪੀਟੈਂਟ ਅਥਾਰਟੀ ਹੈ, ਜਿਹੜਾ ਕਹਿੰਦੇ ਇਹਨਾਂ ਦਾ ਹੈੱਡ ਆਫਿਸ ਦਿੱਲੀ ਹੈ, ਉਹ Ministry of Finance and Revenue ਦਾ ਇੱਕ ਪਾਰਟ ਹੈ। ਉਸ ਧਾਰਾ ਦੇ ਦੌਰਾਨ ਵਿੱਚ ਇੱਕ ਪ੍ਰੋਵੀਜ਼ਨ ਹੈ ਵੀ ਜੋ ਉਹਨਾਂ ਨੇ ਇਲੀਗਲ ਪ੍ਰਾਪਰਟੀ ਅਕਵਾਇਰ ਕੀਤੀ ਹੁੰਦੀ ਉਸ ਬਿਜ਼ਨਸ ਤੋਂ, ਉਹ ਆਪਾਂ ਉਸ ਵਿੱਚ ਫਰੀਜ਼ ਕਰਦੇ ਹਾਂ। ਜੋ ਆਪਾਂ ਉਹਨਾਂ ਦੇ ਵਿੱਚ ਕੇਸ ਬਣਾ ਕੇ, ਐਸਐਚਓ ਸਾਹਿਬ ਸੁਜਾਨਪੁਰ ਨੇ ਉਹਦਾ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀ, ਉਹਨਾਂ ਨੇ ਇਹ ਇਹ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਤੀ ਹੈ। ਔਰ ਹੁਣ ਜਿਹੜਾ ਇਹਨਾਂ ਦਾ ਬਰਡਨ ਹੈਗਾ, ਇਹਨਾਂ ਦੇ ਦੋਸ਼ੀਆਂ ਦੇ ਵਿੱਚ ਹੈਗਾ ਵੀ ਉਹ ਆਪਣੀ ਪ੍ਰਾਪਰਟੀ ਬਾਰੇ ਸਾਰਾ ਸਬੂਤ ਦੇਣ ਵੀ ਪ੍ਰਾਪਰਟੀ ਆਈ ਕਿੱਥੋਂ। ਫਿਲਹਾਲ ਇਹ ਪ੍ਰਾਪਰਟੀ ਸਾਰੀ ਫਰੀਜ਼ ਹੈ। ਇਸ ਪ੍ਰਾਪਰਟੀ ਦੇ ਵਿੱਚ ਦੋ ਪਲਾਟ ਨੇ, ਇੱਕ ਰੈਜ਼ੀਡੈਂਸ਼ੀਅਲ ਰੈਜ਼ੀਡੈਂਸ਼ੀਅਲ ਏਰੀਆ, ਉਹਦੇ ਨਾਲ ਦੋ ਦੁਕਾਨਾਂ, ਇਹ ਤੋਂ ਇਲਾਵਾ ਇੱਕ ਥਾਰ ਗੱਡੀ ਹੈ ਜਿਹੜੀ ਕਿ ਆਪਾਂ ਸੀਜ਼ ਕਰ ਰਹੇ ਹਾਂ। ਇਹ ਇਹਦਾ ਪ੍ਰੋਸੀਜਰ ਹੈ ਜੀ।
ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਤੇ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਇਸੇ ਕੜੀ ਤਹਿਤ pathankot ਪੁਲਿਸ ਨੇ ਨਸ਼ਾ ਤਸਕਰੀ ਦੇ ਵਿੱਚ ਸ਼ਾਮਿਲ ਇੱਕ ਵਿਅਕਤੀ ਨੂੰ ਕਾਬੂ ਕੀਤਾ। ਇਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਮੁਲਜ਼ਮਾਂ ਦੀ ਪੁਲਿਸ ਨੇ ਜਾਇਦਾਦ ਵੀ ਜਿਹੜੀ ਹੈ ਜ਼ਬਤ ਕੀਤੀ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਐਨਡੀਪੀਐਸ ਦੇ ਇੱਕ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਦੋਸ਼ੀ ਦੀ ਜਾਇਦਾਦ ਨੂੰ ਜ਼ਬਤ ਕਰ ਦਿੱਤਾ ਗਿਆ। ਦੋਸ਼ੀ ਨਸ਼ਾ ਤਸਕਰ ਦੀ ਜਾਇਦਾਦ ਦੇ ਵਿੱਚੋਂ ਦੋ ਪਲਾਟ, ਇੱਕ ਮਕਾਨ ਅਤੇ ਦੋ ਦੁਕਾਨਾਂ ਨੂੰ ਸੀਲ ਕਰ ਦਿੱਤਾ ਗਿਆ। ਦੋਸ਼ੀ ਦੀ ਜਾਇਦਾਦ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਅਟੈਚ ਕੀਤੀ ਗਈ ਜਾਇਦਾਦ ਦੇ ਵਿੱਚ ਥਾਰ ਦੀ ਗੱਡੀ ਵੀ ਜ਼ਬਤ ਕੀਤੀ ਗਈ ਹੈ। ਸੋ ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਹੋਰ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਦੋ ਹਜ਼ਾਰ ਪੰਦਰਾਂ ਵਿੱਚ ਥਾਣਾ ਸੁਜਾਨਪੁਰੇ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਛੇ ਸੌ ਗ੍ਰਾਮ ਜਿਹੜਾ ਇੰਟੌਕਸੀਕੈਂਟ ਪਾਊਡਰ, ਕੰਟਰਾਬੈਂਡ ਜਿਹੜਾ ਸਬਸਟੈਂਸ ਹੁੰਦਾ ਐਨਡੀਪੀਐਸ ਐਕਟ, ਉਹਦਾ ਪਰਚਾ ਦਰਜ ਹੋਇਆ ਸੀ। ਉਹਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਗਈ ਔਰ ਉਸ ਐਕਟ ਦੇ ਵਿੱਚ ਇੱਕ ਧਾਰਾ ਹੈ ਅਠਾਹਠ ਐਫ। ਉਸ ਧੰਦੇ ਦੌਰਾਨ ਉਸ ਜਿਹੜਾ ਇਲਿਕ ਇਲੀਗਲ ਕੰਮ ਹੈਗਾ ਐਨਡੀਪੀਐਸ ਐਕਟ ਦਾ, ਉਹਦੇ ਵਿੱਚ ਜੋ ਵੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੁੰਦੀ ਹੈ, ਉਹਦੇ ਵਿੱਚ ਜਿਹੜਾ ਕੰਪੀਟੈਂਟ ਅਥਾਰਟੀ ਹੈ, ਐਨਡੀਪੀਐਸ ਐਕਟ ਦੇ ਰੂਲਿੰਗ ਮੁਤਾਬਕ ਇਹ ਕੰਪੀਟੈਂਟ ਅਥਾਰਟੀ ਹੈ, ਜਿਹੜਾ ਕਹਿੰਦੇ ਇਹਨਾਂ ਦਾ ਹੈੱਡ ਆਫਿਸ ਦਿੱਲੀ ਹੈ, ਉਹ Ministry of Finance and Revenue ਦਾ ਇੱਕ ਪਾਰਟ ਹੈ। ਉਸ ਧਾਰਾ ਦੇ ਦੌਰਾਨ ਵਿੱਚ ਇੱਕ ਪ੍ਰੋਵੀਜ਼ਨ ਹੈ ਵੀ ਜੋ ਉਹਨਾਂ ਨੇ ਇਲੀਗਲ ਪ੍ਰਾਪਰਟੀ ਅਕਵਾਇਰ ਕੀਤੀ ਹੁੰਦੀ ਹੈ ਉਸ ਬਿਜ਼ਨਸ ਤੋਂ, ਉਹ ਆਪਾਂ ਉਸ ਵਿੱਚ ਫਰੀਜ਼ ਕਰਦੇ ਹਾਂ। ਜੋ ਆਪਾਂ ਉਹਨਾਂ ਦੇ ਵਿੱਚ ਕੇਸ ਬਣਾ ਕੇ, ਐਸਐਚਓ ਸਾਹਿਬ ਸੁਜਾਨਪੁਰ ਨੇ ਉਹਦਾ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀ, ਉਹਨਾਂ ਨੇ ਇਹ ਇਹ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਤੀ ਹੈ। ਔਰ ਹੁਣ ਜਿਹੜਾ ਇਹਨਾਂ ਦਾ ਬਰਡਨ ਹੈਗਾ ਇਹਨਾਂ ਦੇ ਦੋਸ਼ੀਆਂ ਦੇ ਵਿੱਚ ਹੈਗਾ ਵੀ ਉਹ ਆਪਣੀ ਪ੍ਰਾਪਰਟੀ ਬਾਰੇ ਸਾਰਾ ਸਬੂਤ ਦੇਣ ਵੀ ਪ੍ਰਾਪਰਟੀ ਆਈ ਕਿੱਥੋਂ। ਫਿਲਹਾਲ ਇਹ ਪ੍ਰਾਪਰਟੀ ਸਾਰੀ ਫਰੀਜ਼ ਹੈ। ਇਸ ਪ੍ਰਾਪਰਟੀ ਦੇ ਵਿੱਚ ਦੋ ਪਲਾਟ ਨੇ, ਇੱਕ ਰੈਜ਼ੀਡੈਂਸ਼ੀਅਲ ਰੈਜ਼ੀਡੈਂਸ਼ੀਅਲ ਏਰੀਆ, ਉਹਦੇ ਨਾਲ ਦੋ ਦੁਕਾਨਾਂ, ਇਹ ਤੋਂ ਇਲਾਵਾ ਇੱਕ ਥਾਰ ਗੱਡੀ ਹੈ ਜਿਹੜੀ ਕਿ ਆਪਾਂ ਸੀਜ਼ ਕਰ ਰਹੇ ਹਾਂ। ਇਹ ਇਹਦਾ ਪ੍ਰੋਸੀਜਰ ਹੈ ਜੀ।